ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਦਰਤੀ ਸਾਡਾ ਕੀਰਤਨ ਸੀ ਨਵਾਂ ਸ਼ਹਿਰ ਤੇ ਅਸੀਂ ਸਤਲੁਜ ਦਰਿਆ ਦੇ ਉੱਪਰੋਂ ਲੰਘ ਰਹੇ ਹਾਂ ਤੇ ਮੇਰਾ ਮਨ ਕੀਤਾ ਵੀ ਸਾਰਿਆਂ ਨੂੰ, ਕਿਉਂਕਿ ਬੜੇ ਜਣਿਆਂ ਦੇ ਫੋਨ ਆ ਰਹੇ ਨੇ ਵੀ ਕਿੱਦਾਂ ਆ। ਦੇਖੋ, ਇਹ ਇਹ ਜਦੋਂ ਪਾਣੀ ਨਹੀਂ ਹੁੰਦਾ ਨਾ ਤੇ ਬਿਲਕੁਲ ਸੁੱਕਾ ਹੁੰਦਾ, ਬਿਲਕੁਲ ਸੁੱਕਾ ਹੁੰਦਾ, ਐਨ ਰੇਤ ਨਾਲ ਭਰਿਆ ਹੁੰਦਾ। ਤੇ ਇਸ ਵੇਲੇ ਇਹ ਪਾਣੀ ਇੰਨੀ ਕੁ ਤੇਜ਼ੀ ਨਾਲ ਬਹਾਵ ਨਾਲ ਵਹਿ ਰਿਹਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਕਿਵੇਂ ਨਹੀਂ ਬੰਨ ਟੁੱਟਣ ਦੇ ਡਰ। ਜਿਹੜੇ ਲੋਕ ਰੋਜ਼ ਦਿਨ ਰਾਤ ਸੇਵਾ 'ਚ ਲੱਗੇ ਹੋਏ ਨੇ, ਉਹ ਕਈ ਲੋਕ ਸੋਚਦੇ ਹੋਣੇ ਵੀ ਪਤਾ ਨਹੀਂ ਉੱਥੇ ਹੈ ਵੀ ਇਦਾਂ ਕਿ ਨਹੀਂ। ਦੇਖੋ ਦੂਰ ਦੂਰ ਤੱਕ ਪਾਣੀ ਕਿੰਨਾ ਹੈ। ਇਹ ਸਤਲੁਜ ਦਰਿਆ ਹੈ ਜੀ, ਸਤਲੁਜ ਦਰਿਆ ਜਿਹੜਾ ਲੁਧਿਆਣੇ ਦੇ ਕੋਲ ਹੈ। ਤੋ ਤੁਸੀਂ ਮੈਂ ਪਰ ਇਹ ਹੈ ਵੀ ਨੁਕਸਾਨ ਅਜੇ ਕੋਈ ਨਹੀਂ ਹੋਇਆ, ਬਹੁਤ ਥੋੜਾ ਨੁਕਸਾਨ ਜਿਹੜਾ ਇੱਕ ਨੇੜੇ ਇੱਥੇ ਬੰਨ ਹੈ ਉਹ ਟੁੱਟਿਆ ਸੀ, ਉਹ ਥੋੜਾ ਬਹੁਤ ਜਿਹੜਾ ਨੀਵੇਂ ਇਲਾਕਿਆਂ 'ਚ ਪਾਣੀ ਗਿਆ, ਪਰ ਬਹੁਤਾ ਨਹੀਂ ਗਿਆ। ਤੇ ਇਸ ਕਰਕੇ ਮੇਰਾ ਮਨ ਕੀਤਾ ਵੀ ਤੁਹਾਨੂੰ ਤਾਜ਼ਾ ਹਾਲਾਤਾਂ ਨਾਲ ਜਾਣੂ ਕਰਾਇਆ ਜਾਵੇ। ਤੁਸੀਂ ਦੇਖ ਸਕਦੇ ਹੋ ਦੂਰ ਦਰਾਡੇ ਇੱਕ ਵਾਰੀ ਫੇਰ।